ਮਹਿਲਾ ਕ੍ਰਿਕਟਰਾਂ ਨੂੰ ਹੋਇਆ ਆਪਸ 'ਚ ਪਿਆਰ, ਸੋਸ਼ਲ ਮੀਡੀਆ ਤੇ ਪਾਈਆਂ ਹੈਰਾਨੀਜਨਕ ਤਸਵੀਰਾਂ, ਲੋਕਾਂ ਨੇ ਵੀ ਲਗਾਤੀ ਫਿਰ ਕਮੈਂਟਾਂ ਦੀ ਝੜੀ। ਦੋ ਅਜਿਹੇ ਲੋਕਾਂ ਦੇ ਵਿੱਚ ਹੁੰਦਾ ਹੈ ਜਿਨ੍ਹਾਂ ਦਾ ਖੂਨ ਦਾ ਰਿਸ਼ਤਾ ਤਾਂ ਨਹੀਂ ਹੁੰਦਾ, ਪਰ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਅਜਿਹਾ ਰਿਸ਼ਤਾ ਬਣ ਜਾਂਦਾ ਹੈ ਕਿ ਬੰਦਾ ਇੱਕ ਦੂਸਰੇ ਤੋਂ ਬਿਨਾਂ ਰਹਿਣਾ ਵੀ ਬੰਦੇ ਦਾ ਔਖਾ ਹੋ ਜਾਂਦਾ ਹੈ। ਤਾਂ ਪਿਆਰ ਬਹੁਤ ਹੀ ਜ਼ਿਆਦਾ ਇੱਕ ਖਾਸ ਅਹਿਸਾਸ ਹੁੰਦਾ, ਫੀਲਿੰਗ ਹੁੰਦੀ ਹੈ। ਪਰ ਹੁਣ ਦੋ ਕੁੜੀਆਂ, ਉਹ ਵੀ ਮਹਿਲਾ ਕ੍ਰਿਕਟਰਜ਼, ਕ੍ਰਿਕਟ ਟੀਮ ਦੇ ਵਿੱਚ ਦੋਵੇਂ ਖੇਡਦੀਆਂ ਨੇ, ਦੋਵਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਗਿਆ। ਦੋਵਾਂ ਦੇ ਵੱਲੋਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਦੇਖਣ ਵਾਲੇ ਵੀ ਲਗਾਤਾਰ ਰਿਐਕਸ਼ਨ ਦੇ ਰਹੇ ਨੇ, ਕਮੈਂਟਾਂ ਤੇ ਕਮੈਂਟ ਕਰ ਰਹੇ ਨੇ। ਤਾਂ ਦੱਸ ਦਈਏ ਕਿ ਇਹ ਦੋਵੇਂ ਮਹਿਲਾ ਕ੍ਰਿਕਟਰਜ਼ ਕਾਫੀ ਜ਼ਿਆਦਾ ਫੈਨ ਫੋਲੋਇੰਗ ਰੱਖਦੀਆਂ ਨੇ, ਦੋਵਾਂ ਨੂੰ ਲੋਕ ਪਸੰਦ ਵੀ ਬਹੁਤ ਕਰਦੇ ਨੇ। ਸੋ ਕਿਹੜੀਆਂ ਉਹ ਮਹਿਲਾ ਕ੍ਰਿਕਟਰਜ਼ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਪਿਆਰ ਦੇ ਬਾਰੇ ਦੇ ਵਿੱਚ ਖੁੱਲ੍ਹ ਕੇ ਦੱਸਿਆ ਗਿਆ ਤੇ ਆਪਣੇ ਰਿਸ਼ਤੇ ਦੇ ਵਿੱਚ ਅੱਗੇ ਕੀ ਕਰਨ ਵਾਲੀਆਂ ਨੇ ਉਹ ਵੀ ਦੱਸਿਆ ਗਿਆ, ਕਿਹੜੀਆਂ ਤਸਵੀਰਾਂ ਪੋਸਟ ਕੀਤੀਆਂ ਗਈਆਂ, ਆਓ ਦੇਖਦੇ ਹਾਂ। ਇੰਗਲੈਂਡ ਦੇ ਵਿਕਟ ਕੀਪਰ ਬੱਲੇਬਾਜ਼ ਐਮੀ ਜੋਨਸ ਅਤੇ ਆਸਟ੍ਰੇਲੀਆਈ ਗੇਂਦਬਾਜ਼ ਪੀਪਾ ਕਲੇਰੀ ਦੀ ਮੰਗਣੀ ਹੋ ਗਈ ਹੈ। ਦੋਵੇਂ ਲੰਮੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੀਆਂ ਸਨ ਅਤੇ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਹੁਣ ਮੰਗਣੀ ਵੀ ਤੈਅ ਹੋ ਗਈ ਹੈ। ਕਲੇਰੀ ਅਤੇ ਜੋਨਸ ਮਹਿਲਾ ਕ੍ਰਿਕਟਰ ਨੇ। ਦੋਵਾਂ ਨੇ ਸੋਸ਼ਲ ਮੀਡੀਆ ਰਾਹੀਂ ਪ੍ਰਸ਼ੰਸਕਾਂ ਨੂੰ ਆਪਣੀ ਮੰਗਣੀ ਦੀ ਜਾਣਕਾਰੀ ਦਿੱਤੀ ਹੈ। ਐਮੀ ਅਤੇ ਕਲੇਰੀ ਨੇ ਸਗਾਈ ਸਮਾਰੋਹ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਬੁਲਾਇਆ ਸੀ। ਕਲੇਰੀ ਅਤੇ ਐਮੀ ਦੀ ਪਹਿਲੀ ਮੁਲਾਕਾਤ ਮਹਿਲਾ ਬਿਗ ਬੈਸ਼ ਲੀਗ ਦੌਰਾਨ ਹੋਈ ਸੀ। ਇਹ ਦੋਵੇਂ ਪਰਥ ਸਕਾਚਰਜ਼ ਲਈ ਖੇਡ ਰਹੀਆਂ ਸਨ। ਇਸ ਤੋਂ ਬਾਅਦ ਦੋਵੇਂ ਦੋਸਤ ਬਣ ਗਈਆਂ। ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ ਅਤੇ ਹੁਣ ਦੋਵਾਂ ਨੇ ਮੰਗਣੀ ਕਰਵਾ ਲਈ ਹੈ। ਐਮੀ ਅਤੇ ਕਲੇਰੀ ਨੇ INSTAGRAM ਤੇ ਫੋਟੋਜ਼ ਸ਼ੇਅਰ ਕੀਤੀਆਂ ਨੇ। ਪ੍ਰਸ਼ੰਸਕਾਂ ਨੇ ਵੀ ਇਸ ਤੇ ਉਹਨਾਂ ਦੋਵਾਂ ਨੂੰ ਵਧਾਈ ਦਿੱਤੀ ਹੈ। ਜੌਨਸ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੰਗਲੈਂਡ ਲਈ ਆਪਣਾ ਪਹਿਲਾ ਟੈਸਟ ਡੈਬਿਊ ਖੇਡਿਆ ਸੀ। ਇਸ ਤੋਂ ਬਾਅਦ ਉਹ ਵਨਡੇ ਅਤੇ ਟੈਸਟ ਟੀਮਾਂ ਦਾ ਹਿੱਸਾ ਰਹੀ ਹੈ। ਉਹ ਹੁਣ ਤੱਕ ਛੇ ਟੈਸਟ ਮੈਚ ਖੇਡ ਚੁੱਕੀ ਹੈ। ਇਸ ਦੌਰਾਨ ਇੱਕ ਸੌ ਸੋਲਾਂ ਦੌੜਾਂ ਬਣਾਈਆਂ ਨੇ ਅਤੇ ਉਹਨਾਂ ਇਕਾਨਵੇਂ ਵਨਡੇ ਮੈਚ ਖੇਡੇ ਨੇ। ਇਸ ਦੌਰਾਨ ਉੱਨੀ ਸੌ ਇਕਵੰਜਾ ਦੌੜਾਂ ਬਣਾਈਆਂ ਗਈਆਂ ਨੇ। ਐਮੀ ਦਾ ਵਨਡੇ ਸਰਵੋਤਮ ਸਕੋਰ ਚੁਰਾਨਵੇਂ ਦੌੜਾਂ ਰਿਹਾ। ਉਸਨੇ ਇੱਕ ਸੌ ਸੱਤ ਟੀ ਟਵੰਟੀ ਮੈਚ ਵੀ ਖੇਡੇ ਨੇ ਤਾਂ ਇਸ ਦੌਰਾਨ ਇੱਕ ਹਜ਼ਾਰ ਪੰਜ ਸੌ ਪੰਦਰਾਂ ਦੌੜਾਂ ਬਣਾਈਆਂ ਨੇ। ਐਮੀ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਵਨਡੇ ਡੈਬਿਊ ਕੀਤਾ ਸੀ। ਤਾਂ ਦੱਸ ਦਈਏ ਕਿ ਹੁਣ ਦੋਵਾਂ ਮਹਿਲਾ ਕ੍ਰਿਕਟਰਜ਼ ਦੀ ਅੰਗੇਜਮੈਂਟ ਤੋਂ ਬਾਅਦ ਉਹਨਾਂ ਦੇ ਫੈਨਸ ਰਲੀ ਮਿਲੀ ਰਾਏ ਦੇ ਰਹੇ ਨੇ। ਕੁਝ ਖੁਸ਼ ਨੇ ਤਾਂ ਕੁਝ ਦਾ ਕਹਿਣਾ ਕਿ ਇਸ ਤਰੀਕੇ ਦੇ ਨਾਲ ਰਿਸ਼ਤਾ ਚੰਗਾ ਨਹੀਂ ਹੈ। ਸੋ ਤੁਹਾਡਾ ਇਸ ਰਿਸ਼ਤੇ ਦੇ ਬਾਰੇ ਦੇ ਵਿੱਚ ਕੀ ਕਹਿਣਾ, ਤੁਸੀਂ ਵੀ ਕਮੈਂਟਸ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ।